ਲੋਕਾਂ ਦਾ ਕੋਈ ਮਿੱਤ ਨਹੀਂ ਆ, ਜੇਕਰ ਆਪਾਂ ਲੋਕਾਂ ਨਾਲ ਜਿੰਨਾ ਮਰਜ਼ੀ ਮੱਥਾ ਜ਼ਰੂਰ ਮਾਰ ਲਈਏ, ਕਿਉਂਕਿ ਅਸੀਂ ਵੀ ਵੀਡੀਓਜ਼ ਡੇਲੀ YouTube ਦੇ ਉੱਤੇ ਪਾਉਂਦੇ ਹਾਂ, ਡੇਲੀ ਲੋਕਾਂ ਨੂੰ ਦੱਸਦੇ ਹਾਂ, ਆਪਣੇ ਭੈਣਾਂ ਨੂੰ, ਆਪਣੇ ਭਰਾਵਾਂ ਨੂੰ ਕਿ ਭਾਈ ਤੁਸੀਂ ਆਹ ਕੰਮ ਨਾ ਕਰੋ, ਤੁਹਾਡੇ 'ਤੇ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ। ਤੁਸੀਂ ਜ਼ਮੀਨਾਂ ਵੇਚ ਕੇ ਪੈਸਾ ਇਕੱਠਾ ਕਰਦੇ ਹੋ ਜਾਂ ਫਿਰ ਤੁਸੀਂ ਲੋਨ ਲੈ ਕੇ ਪੈਸਾ ਇਕੱਠਾ ਕਰਦੇ ਹੋ ਜਾਂ ਫਿਰ ਕਿਤੇ ਨਾ ਕਿਤੇ ਮੰਗ ਤੰਗ ਕੇ ਤੁਸੀਂ ਆਪਦੇ ਬੱਚੇ ਦੇ ਫਿਊਚਰ ਨੂੰ ਬਣਾਉਣ ਲਈ 20 ਲੱਖ, 25 ਲੱਖ, 10 ਲੱਖ ਰੁਪਇਆ ਇਕੱਠਾ ਕਰਕੇ ਤੁਸੀਂ ਉਸ ਦੀ ਝੋਲੀ ਪਾ ਰਹੇ ਹੋ ਕਿ ਬੱਚਾ ਆਪਦਾ ਚੰਗਾ ਫਿਊਚਰ ਬਣਾ ਲਏ। ਪਰ ਦੂਜੇ ਪਾਸੇ ਦੇਖਿਆ ਜਾਵੇ, ਤੁਸੀਂ ਆਪਦੇ ਬੱਚੇ ਦਾ ਗਲਾ ਆਪ ਹੀ ਘੋਟ ਦਿੰਦੇ ਆ, ਕਿਉਂਕਿ ਆਪਾਂ ਲੇਕ ਆਫ ਇਨਫੋਰਮੇਸ਼ਨ ਦੀ ਵਜ੍ਹਾ ਨਾਲ ਬਹੁਤ ਵੱਡੀ ਮੁਸੀਬਤ ਦੇ ਵਿੱਚ ਫਸ ਜਾਂਦੇ ਹਾਂ। ਤਾਂ ਸ਼ਾਇਦ ਹੁਣ ਮਾਨ ਸਰਕਾਰ ਦੀ ਵਜ੍ਹਾ ਨਾਲ ਲੋਕਾਂ ਨੂੰ ਵੀ ਅਕਲ ਆਜੂ, ਨਾਲੇ ਅਕਲ ਉਹਨਾਂ ਲੋਕਾਂ ਨੂੰ ਆਊਗੀ ਜਿਹੜੇ ਲੋਕ ਠੱਗੀਆਂ ਦਾ ਸ਼ਿਕਾਰ ਹੋ ਰਹੇ ਆ। ਅਸੀਂ ਗਲਾ ਫਾੜ ਫਾੜ ਕੇ ਹਮੇਸ਼ਾ ਰੀਲਾਂ ਪਾ ਪਾ ਕੇ ਇੰਸਟਾਗ੍ਰਾਮ 'ਤੇ, YouTube 'ਤੇ ਵੀਡੀਓ ਪਾਉਂਦੇ ਆ, ਸਾਡੇ ਘਰੋਂ ਪੈਸੇ ਨਹੀਂ ਜਾਂਦੇ, ਪੈਸਾ ਤੁਹਾਡਾ ਖਰਾਬ ਹੋ ਰਿਹਾ ਹੈ। ਰੀਸੈਂਟਲੀ ਬਹੁਤ ਸਾਰੇ ਕਾਲ, ਬਹੁਤ ਸਾਰੇ ਕੇਸਸ ਆਪਾਂ ਨੂੰ ਦੇਖਣ ਨੂੰ ਮਿਲੇ ਆ ਜੂਨ 2024 ਦੇ ਮਹੀਨੇ, ਮਤਲਬ ਕਿ ਇਹਨਾਂ 12 ਦਿਨਾਂ ਦੇ ਵਿੱਚ ਏਜੰਟਾਂ ਕੋਲ ਲੋਕ ਫਾਈਲਾਂ ਲਵਾਉਣ ਗਏ। ਕੁਝ ਸਟੂਡੈਂਟ ਸੀਗੇ, ਸਟੂਡੈਂਟ ਵੀਜ਼ਾ ਲਵਾਇਆ, ਕਈਆਂ ਨੇ ਵਿਜ਼ਟਰ ਵੀਜ਼ਾ ਲਵਾਇਆ, ਕਈਆਂ ਨੇ ਟੂਰਿਸਟ ਵੀਜ਼ਾ ਲਵਾਇਆ, ਕਈਆਂ ਨੇ ਵਰਕ ਪਰਮਿਟ ਲਵਾਇਆ। ਪਰ ਉਹਨਾਂ ਨੇ ਕੀ ਕੀਤਾ? ਆਪਣੇ ਓਰੀਜਨਲ ਡਾਕੂਮੈਂਟ ਏਜੰਟਾਂ ਨੂੰ ਫੜਾ ਦਿੱਤੇ। ਕਦੇ ਵੀ ਜ਼ਿੰਦਗੀ ਦੇ ਵਿੱਚ ਓਰੀਜਨਲ ਡਾਕੂਮੈਂਟ, ਓਰੀਜਨਲ ਪਾਸਪੋਰਟ ਆਪਣੇ ਏਜੰਟਾਂ ਨੂੰ ਨਾ ਫੜਾਓ। ਜੇਕਰ ਫੜਾਓਗੇ ਤਾਂ ਤੁਹਾਡੇ ਨਾਲ ਵੀ ਇਹੀ ਕਾਰਾ ਹੋਊਗਾ ਜੋ ਇਹਨਾਂ ਬੱਚਿਆਂ ਦੇ ਨਾਲ ਹੋਇਆ। ਇਹਨਾਂ ਦੇ ਓਰੀਜਨਲ ਡਾਕੂਮੈਂਟ ਫੜ ਕੇ ਉਹਨਾਂ ਨੇ ਰੱਖ ਲਏ, ਸਕਸੈਸਫੁਲੀ ਉਹਨਾਂ ਲੋਕਾਂ ਦੇ ਵੀਜ਼ੇ ਵੀ ਆ ਗਏ। ਜਿੰਨੇ ਦੇ ਵਿੱਚ ਡੀਲਿੰਗ ਹੋਈ ਹੁੰਦੀ ਹੈ ਏਜੰਟ ਨਾਲ, ਚਾਹੇ 15 ਲੱਖ 'ਚ ਹੋਈ ਹੋਵੇ ਤੇ ਚਾਹੇ ਵਿਜ਼ਟਰ ਵੀਜ਼ੇ ਦੀ 30,000 ਰੁਪਏ ਦੇ ਵਿੱਚ ਹੋਈ ਹੋਵੇ, ਆਪਾਂ ਓਨੇ ਹੀ ਉਹਨਾਂ ਨੂੰ ਦੇਣੇ ਹੁੰਦੇ ਆ। ਜਿਨ੍ਹਾਂ ਦੇ 30,000 ਦੇ ਵਿੱਚ ਗੱਲ ਹੋਈ ਸੀ ਵਿਜ਼ਟਰ ਵੀਜ਼ੇ ਦੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਨਾਂ ਏਜੰਟਾਂ ਦੇ, ਉਹਨਾਂ ਏਜੰਸੀਆਂ ਦੇ, ਉਹਨਾਂ ਨੇ ਉਹਨਾਂ ਬੱਚਿਆਂ ਨੂੰ ਬਲੈਕਮੇਲ ਕੀਤਾ, ਉਹਨਾਂ ਨੂੰ ਧਮਕਾਇਆ ਤੇ ਉਹਨਾਂ ਤੋਂ 5-5 ਲੱਖ ਰੁਪਏ ਲਏ ਤੇ ਉਹਨਾਂ ਬੱਚਿਆਂ ਨੇ ਵੀ ਮੂੰਹ ਚੱਕ ਕੇ 5-5 ਲੱਖ ਉਹਨਾਂ ਨੂੰ ਦੇ ਦਿੱਤੇ, ਜਿਹੜਾ ਡੀਲ ਉਹਨਾਂ ਦੀ 30,000 ਰੁਪਏ 'ਚ ਹੋਈ ਸੀ। ਸਟੂਡੈਂਟ ਵੀਜ਼ੇ ਤੇ ਬੱਚਿਆਂ ਨੇ ਆਪ ਖੁਦ GIC fill ਕੀਤੀਆਂ, 15 ਲੱਖ, 20 ਲੱਖ ਏਜੰਟ ਨਾਲ ਗੱਲ ਹੋਈ ਸੀ ਫੀਸ ਭਰਨ ਦੀ। ਉਹ ਦੇਣ ਤੋਂ ਬਾਅਦ ਵੀ ਏਜੰਟ ਉਹਨਾਂ ਤੋਂ 5-5, 6-6 ਲੱਖ ਦੀ ਮੰਗ ਕਰ ਰਿਹਾ। ਭਾਈ ਨਾ ਇੱਦਾਂ ਕਰਿਆ ਕਰੋ, ਸਮਝਦਾਰ ਬਣੋ, ਅਸੀਂ ਗਲਾ ਫਾੜਦੇ ਹਾਂ ਤੁਹਾਡੇ ਲਈ। ਤੁਹਾਡੇ ਕੋਲੇ ਪ੍ਰੂਫ ਹੋਣਾ ਚਾਹੀਦਾ ਹੈ। ਪ੍ਰੂਫ ਦੇ ਜ਼ਰੀਏ ਤੁਸੀਂ ਈ ਕੋਰਟ ਕੰਪਲੇਂਟ ਪਾ ਸਕਦੇ ਹੋ, ਪੁਲਿਸ ਨੂੰ ਕੰਪਲੇਂਟ ਕਰ ਸਕਦੇ ਹੋ, ਪਰ ਵਿਦ ਪ੍ਰੂਫ। ਜੇਕਰ ਤੁਹਾਡੇ ਕੋਲ ਪ੍ਰੂਫ ਅਵੇਲੇਬਲ ਹੈ, ਈ ਕੋਰਟ ਕੇਸ ਕਰੋ। ਜੇਕਰ ਪੁਲਿਸ ਤੁਹਾਡੀ ਸੁਣਵਾਈ ਨਹੀਂ ਕਰ ਰਹੀ, 100 ਨੰਬਰ 'ਤੇ ਕਾਲ ਕਰੋ, ਕਿਉਂਕਿ 100 ਨੰਬਰ ਦੀ ਕਾਲ ਦਾ ਜਵਾਬ SSP, DC ਨੂੰ ਵੀ ਦੇਣਾ ਪੈਂਦਾ ਹੈ। ਸੋ ਤੁਸੀਂ ਹੈਲਪ ਲਓ ਪੁਲਿਸ ਦੀ ਤੇ ਠੱਗ ਏਜੰਟਾਂ ਤੋਂ ਬਚੋ।